ਤੁਸੀਂ ਦੇਖ ਰਹੇ ਹੋ ਪੁਲਾਂਘ। ਅੱਜ ਗੱਲ ਕਰਾਂਗੇ ਉਸੇ ਲੜੀ ਦੀ, BHARATMALA PROJECT ਲੜੀ। ਪਹਿਲਾਂ ਵੀ ਕਈ ਵੀਡੀਓ ਆਪਾਂ ਡਿਸਕਸ ਕੀਤੀਆਂ ਨੇ, ਕਾਨੂੰਨ ਕੀ ਕਹਿੰਦਾ, ਗਵਰਨਮੈਂਟ ਦਾ ਪੱਖ ਕੀ ਹੈ, ਕਿਸਾਨਾਂ ਦਾ ਪੱਖ ਕੀ ਹੈ। ਅੱਜ ਲੋੜ ਕਿਉਂ ਪਈ ਹੈ? ਕਿਉਂਕਿ ਤਾਜ਼ੀਆਂ ਘਟਨਾਵਾਂ ਦੇ ਵਿੱਚ ਅਜੇ ਇੱਕ ਦਿਨ ਪਹਿਲਾਂ ਹੀ malerkotla ਦੇ ਨੇੜੇ ਸਰੌਦ ਪਿੰਡ ਦੀ ਇੱਕ ਜ਼ਮੀਨ ਹੈ ਜਿਹੜੀ, ਜਿਹਦਾ ਰੌਲਾ ਚੱਲ ਰਿਹਾ ਸੀ ਫਿਲਹਾਲ ਪਿਛਲੇ ਦਿਨਾਂ 'ਚ, ਉੱਥੇ ਪੁਲਿਸ ਲਿਜਾ ਕੇ ਕਬਜ਼ਾ ਲੈ ਲਿਆ ਗਿਆ। ਤੇ ਅੱਜ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਵੱਡਾ ਗਰੁੱਪ ਜਿਹੜਾ ਇੱਕ ਉੱਥੇ ਇਕੱਠਾ ਹੋਇਆ, ਪੁਲਿਸ ਦੇ 4 ਨਾਕੇ ਤੋੜੇ, ਅਜੇ ਕਸਮਕਸ ਚੱਲ ਰਹੀ ਹੈ ਤੇ ਉਹ ਸਾਰਾ ਮਾਹੌਲ ਹੈ, ਟਕਰਾਅ ਹੈ। ਮਤਲਬ ਇਹ ਕੋਈ ਇੱਕ ਦਿਨ ਦਾ ਟਕਰਾਅ ਨਹੀਂ ਤੇ ਅੱਗੇ ਤੋਂ ਅੱਗੇ ਚੀਜ਼ਾਂ ਵਧੀ ਜਾਣਗੀਆਂ। 1 ਕਿਲੋਮੀਟਰ ਤੋਂ ਥੋੜਾ ਜਿਹਾ ਵੱਧ 1.35 ਕਿਲੋਮੀਟਰ ਦਾ ਜਿਹੜਾ ਇੱਕ ਸਟ੍ਰੈਸ ਹੈ, ਸਟ੍ਰੈਚ ਜਿਹੜਾ ਸੀ, ਇਸੇ ਤਰ੍ਹਾਂ 1.25 ਦੇ ਨੇੜੇ ਤੇੜੇ ਕਪੂਰਥਲੇ ਦੇ ਵਿੱਚ ਵੀ ਹੈ, ਕਹਿੰਦੇ ਨੇ ਉਹ ਦਬਾ ਦਿੱਤਾ ਗਿਆ ਜੀ, ਇਹ ਕਹਿ ਰਹੇ ਨੇ ਅਸੀਂ ਲੈ ਲਿਆ। ਇਹ ਪ੍ਰੈਸ਼ਰ ਕੀ ਸੀ ਗਵਰਨਮੈਂਟ ਤੇ, ਹੁਣ ਤੱਕ ਦਾ ਤਾਜ਼ਾ ਪ੍ਰੈਸ਼ਰ, ਗਵਰਨਮੈਂਟ ਕੀ ਕਰ ਰਹੀ ਹੈ, ਕੀ ਕਿਸਾਨਾਂ ਦਾ ਹੀ ਮਾਮਲਾ ਤਰੀਕਾਕਾਰ ਗਲਤ ਹੈ, ਜਿਹੜੇ ਨੈਰੇਟਿਵ ਸਿਰਜੇ ਜਾ ਰਹੇ ਨੇ ਤੇ ਗੱਲਬਾਤ ਕਰਾਂਗੇ। ਅੱਜ ਪ੍ਰਧਾਨ ਮੰਤਰੀ ਇੱਕ ਮੀਟਿੰਗ ਲੈ ਰਹੇ ਨੇ ਇਹ ਸਾਰੇ ਪ੍ਰੋਜੈਕਟਾਂ ਦੇ ਬਾਰੇ। ਉਸੇ ਦਬਾਅ ਦੇ ਵਿੱਚ ਕਦੇ ਸਾਡੇ ਚੀਫ ਸੈਕਟਰੀ ਚਿੱਠੀ ਲਿਖਦੇ ਨੇ ਡੀਜੀਪੀ ਨੂੰ ਕਿ ਉਦੋਂ ਪਹਿਲਾਂ ਪਹਿਲਾਂ ਇਹ ਦਬਾਓ ਜੀ ਸਾਰਾ ਕੁਝ ਜੋ ਵੀ ਕਰਦੇ ਆ, ਜਿੱਥੇ ਵੀ ਕਰਦੇ ਆ। ਔਰ ਉਸ ਦੇ ਨਾਲ ਦੀ ਨਾਲ ਇਦੋਂ ਪਹਿਲਾਂ ਵੀ ਖਤੋ ਕਿਤਾਬਤ ਹੋਇਆ। ਖਤੋ ਕਿਤਾਬਤ ਪਹਿਲਾਂ ਜਿਹੜੇ ਮਿਨਿਸਟਰ ਨੇ, ਯੂਨੀਅਨ ਮਿਨਿਸਟਰ ਨੇ ਰੋਡ ਟਰਾਂਸਪੋਰਟ ਨਾਲ ਸੰਬੰਧਿਤ ਨਿਤਿਨ ਗਡਕਰੀ, ਉਹਨਾਂ ਨੇ ਪੰਜਾਬ ਦੇ ਚੀਫ ਮਿਨਿਸਟਰ ਨੂੰ ਚਿੱਠੀ ਲਿਖ ਕੇ ਦੋ ਵੱਡੇ ਇਲਜ਼ਾਮ ਲਾਏ ਸੀ, ਵੱਡਾ ਕੁਝ ਮਾਮਲਾ ਸੀ। ਪਹਿਲੀ ਗੱਲ ਇਹ ਕਿ ਸਾਡੇ ਠੇਕੇਦਾਰਾਂ ਨੂੰ ਧਮਕਾਇਆ ਜਾ ਰਿਹਾ ਹੈ, ਉਹਨਾਂ ਤੇ ਕੁੱਟਮਾਰ ਹੋ ਰਹੀ ਹੈ, ਲਾਅ ਐਂਡ ਆਰਡਰ ਦੀ ਬੜੀ ਸੀਰੀਅਸ ਪ੍ਰੋਬਲਮ ਹੈ, ਉਹ ਕੰਮ ਛੱਡ ਕੇ ਜਾ ਰਹੇ। ਦੂਸਰਾ ਇਲਜ਼ਾਮ ਇਹ ਸੀ ਕਿ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਉਹ ਨਹੀਂ ਕਬਜ਼ਾ ਦਿੰਦੀਆਂ, ਪੈਸੇ ਲੈਣ ਦੇ ਬਾਵਜੂਦ ਕਬਜ਼ਾ ਨਹੀਂ ਦਿੰਦੀਆਂ, ਇਹ ਸਰਕਾਰ ਦੀ ਜ਼ਿੰਮੇਵਾਰੀ ਹੈ, ਨਹੀਂ ਹੋਏਗਾ ਤਾਂ ਪ੍ਰੋਜੈਕਟਾਂ ਤੋਂ ਪਿੱਛੇ ਹਟਿਆ ਜਾਵੇ। ਬਕਾਇਦਾ ਇੱਕ ਡਰਾਈਵ ਵੀ ਚਲਾਈ ਜਾ ਰਹੀ ਹੈ ਇੱਕ ਹਿੱਸੇ 'ਚ ਮੀਡੀਆ ਦੇ ਵਿੱਚ ਵੀ ਕਿ ਪੰਜਾਬ ਦੇ ਕਿਸਾਨ ਜਿਹੜੇ ਨੇ ਉਹ ਅਡਾਮੈਂਟ ਨੇ, ਉਹ ਜਗ੍ਹਾ ਨਹੀਂ ਦੇ ਰਹੇ, ਨੈਸ਼ਨਲ ਲੈਵਲ ਦੇ ਵਿਕਾਸ ਤੋਂ ਪਛੜ ਜੂਗਾ ਪੰਜਾਬ, ਸੀਨ ਦੇ ਵਿੱਚ ਬਹੁਤ ਬੜਾ ਪਤਾ ਨਹੀਂ ਘਾਟਾ ਪੈ ਜੂ ਜੇ ਗਵਰਨਮੈਂਟ ਪਿੱਛੇ ਚਲੀ ਗਈ। ਹੁਣ ਪਹਿਲੀ ਗੱਲ ਤਾਂ ਤੁਸੀਂ ਇਹ ਦੇਖੋ ਕਿ 1628 ਕਿਲੋਮੀਟਰ ਦਾ ਪ੍ਰੋਜੈਕਟ ਹੈ ਪੰਜਾਬ ਦੇ ਵਿੱਚ, 22,000 ਏਕੜ ਜ਼ਮੀਨ ਹੈ। ਇਹ ਰੌਲਾ ਕਿਹਦਾ ਪੈਂਦਾ? ਇਹ ਦੋਨੋਂ ਰਲਾ ਕੇ ਵੀ 3 ਕਿਲੋਮੀਟਰ ਨਹੀਂ ਬਣਦੇ, ਤੇ ਹੋਰ ਹੋਣਗੇ ਮਾੜੇ ਮੋਟੇ 2 ਕਿਲੋਮੀਟਰ ਦਾ ਕੋਈ ਹੋਰ ਸਟ੍ਰੈਚ ਹੋਊਗਾ, ਇਦੋਂ ਜ਼ਿਆਦਾ ਦਾ ਰੌਲਾ ਨਹੀਂ ਹੈ। ਪਹਿਲੀ ਗੱਲ ਇਹ ਗੱਲ ਮੰਨਣ ਵਾਲੀ ਹੈ, ਜਿਹੜੀ ਦੇਖਣ ਵਾਲੀ ਗੱਲ। ਦੂਸਰੀ ਗੱਲ, ਜਦੋਂ ਪੰਜਾਬ ਦੀ ਸਰਕਾਰ ਦੇ ਜਵਾਬ ਦਿੱਤਾ ਗਡਕਰੀ ਨੂੰ, ਭਗਵੰਤ ਮਾਨ ਨੇ ਆਪਣੀ ਚਿੱਠੀ ਲਿਖੀ, ਇਹ ਨਾਲ ਜ਼ਰੂਰ ਕਿਹਾ ਕਿ ਅਸੀਂ ਟਰਾਈ ਕਰਾਂਗੇ, ਇਹ ਪ੍ਰੋਜੈਕਟ ਚੱਲੂਗਾ, ਕਿਸਾਨਾਂ ਤੋਂ ਦਬਾਵਾਂਗੇ।
ਜ਼ਮੀਨ। ਪਰ ਨਾਲ ਦੀ ਨਾਲ ਇਹ ਦੂਜਾ ਜਿਹੜਾ ਉਸ ਪਹਿਰਾ ਉਹਨਾਂ ਨੇ ਇੱਕ ਇਹ ਲਿਖਿਆ ਸੀਗਾ ਕਿ ਪੰਜਾਬ ਦੇ ਕਿਸਾਨ ਦੀ ਕਦਰ ਕਰਨੀ ਚਾਹੀਦੀ ਹੈ ਕਿ ਉਹ ਆਪਣੀ ਮਿੱਟੀ ਨਾਲ ਇੰਨਾ ਜੁੜਿਆ ਹੋਇਆ, ਆਪਣੀ ਭੋਏ ਨਾਲ ਇੰਨਾ ਜੁੜਿਆ ਹੋਇਆ, ਉਹਦਾ ਜੁੜਾਵ ਹੈ। ਦੂਜੀ ਗੱਲ, ਉਹ ਇਹ ਜ਼ਮੀਨ ਤਾਂ ਦੇ ਦੂਗਾ, ਪਰ ਉਹ ਚਾਹੁੰਦਾ ਹੈ ਕਿ ਉਹਨੂੰ ਪ੍ਰੋਪਰ ਰੇਟ ਤਾਂ ਮਿਲੇ, ਪੂਰਾ ਮੁੱਲ ਮਿਲੇ ਉਹ ਸਾਰੇ ਮਾਮਲੇ ਦੇ ਵਿੱਚ, ਤੇ ਇਹ ਕਿਉਂ ਨਹੀਂ ਮਿਲ ਰਿਹਾ? ਔਰ ਉਹ ਦਬਾਉਣ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ National Highway Authority of India ਦੀ ਵੀ ਤੇ ਬਾਕੀ ਲੋਕਾਂ ਦੀ ਵੀ। ਔਰ ਪੰਜਾਬ ਦੇ ਕਿਸਾਨ ਨਾਲ ਸਰਕਾਰ ਖੜੀ ਹੈ, ਉਹਦੇ ਨਾਲ ਧੱਕਾ ਨਾ ਕੀਤਾ ਜਾਵੇ, ਇਹ ਸਾਰਾ ਕੁਝ ਵੀ ਭਗਵੰਤ ਮਾਨ ਕਹਿ ਰਹੇ ਨੇ। ਔਰ ਕਿਸਾਨ ਦੇਣ ਲਈ ਤਿਆਰ ਨੇ, ਪੂਰਾ ਰੇਟ ਨਹੀਂ ਮਿਲਿਆ। ਜਿਹੜੇ ਬੰਦੇ, ਇਹ ਵੀ ਲਿਖਿਆ ਹੋਇਆ ਸੀ ਉਹਦੇ ਕੋਲ, ਕਿਉਂਕਿ ਦੋ ਸਟੈਪ ਹੁੰਦੇ ਨੇ, ਪਹਿਲੇ ਸਟੈਪ ਦੇ ਵਿੱਚ ਤੁਸੀਂ ਇੱਕ ਮੁੱਲ ਤੈਅ ਕਰਤਾ, ਉਦੋਂ ਬਾਅਦ ਇੱਕ ਆਰਬੀਟਰੇਟਰ ਬਣਾਇਆ ਹੁੰਦਾ, ਵਿਚੋਲਾ ਭਾਵ ਬਣਾਇਆ ਹੁੰਦਾ, ਤੁਸੀਂ ਜਾ ਕੇ ਉਹ ਤੇ ਸ਼ਿਕਾਇਤ ਕਰ ਸਕਦੇ ਹੋ ਕਿ ਮੈਨੂੰ ਠੀਕ ਰੇਟ ਨਹੀਂ ਮਿਲਿਆ। ਜਿਹੜਾ ਉਹ ਫੈਸਲਾ ਕਰਦਾ ਉਹ ਦੋਨੇ ਧਿਰਾਂ ਨੂੰ ਮੰਨਣ ਯੋਗ ਹੁੰਦਾ, ਪਰ ਗਵਰਨਮੈਂਟ ਉਹ ਤੋਂ ਪਿੱਛੇ ਹਟ ਰਹੀ ਹੈ, ਕਈ ਮਾਮਲਿਆਂ 'ਚ ਕੋਰਟ 'ਚ ਚਲੀ ਗਈ ਹੈ। ਇਹ ਚੀਫ ਮਿਨਿਸਟਰ ਨੇ ਕਿਹਾ, ਅਸੀਂ ਕੋਲੋਂ ਨਹੀਂ ਕਹਿ ਰਹੇ ਜਾਂ ਕੋਈ ਕੋਲੋਂ ਨਹੀਂ ਕਹਿ ਰਿਹਾ, ਚੀਫ ਮਿਨਿਸਟਰ ਨੇ ਲਿਖ ਕੇ ਆਪਣੀ ਚਿੱਠੀ ਦੇ ਵਿੱਚ ਕਿਹਾ। ਤਾਂ ਹੁਣ ਕਿਹਦੀ ਗੱਲ ਸਹੀ ਮੰਨੀ ਜਾਵੇ? ਜੇ ਚੀਫ ਮਿਨਿਸਟਰ ਦੀ ਗੱਲ ਇਹ ਵੀ ਹੈ ਕਿ ਉਹਨੇ ਆਪ ਕਿਹਾ, ਤਾਂ ਨਾਲ ਦੀ ਨਾਲ ਜੋਗਿੰਦਰ ਸਿੰਘ ਉਗਰਾਹਾਂ ਉਹਨਾਂ ਦਾ ਕਹਿਣਾ ਹੈ, ਜਦੋਂ ਗੱਲ ਹੁੰਦੀ ਹੈ ਕਿ ਕੀ ਮਾਮਲਾ ਹੈ, ਕਿੱਥੋਂ ਚੱਲ ਰਿਹਾ ਹੁਣ ਮਾਮਲਾ, ਉਹ ਕਹਿੰਦੇ ਨੇ ਸਰਕਾਰ ਨੇ ਬੈਠ ਕੇ ਸਾਡੇ ਨਾਲ ਇੱਕ ਐਡਜਸਟਮੈਂਟ ਕੀਤੀ ਹੈ। ਐਡਜਸਟਮੈਂਟ ਕੀ ਕੀਤੀ ਹੈ ਕਿ ਅਸੀਂ ਤੁਹਾਨੂੰ ਸੰਤੁਸ਼ਟ ਕਰਾਏ ਬਿਨਾਂ ਜ਼ਮੀਨ ਤੇ ਕਬਜ਼ਾ ਨਹੀਂ ਲਵਾਂਗੇ, ਤੁਹਾਡੀ ਤਸੱਲੀ ਕਰਾਵਾਂਗੇ ਗੱਲਬਾਤ ਦੇ ਵਿੱਚ, ਤੇ ਇਹ ਤੋਂ ਬਾਅਦ ਗੱਲ ਅੱਗੇ ਤੁਰੂ। ਤੇ ਜੇ ਬਿਨਾਂ ਤਸੱਲੀ ਕਰਾਏ ਤੁਸੀਂ ਰਾਤੋਂ ਰਾਤ ਜਾਂ ਦਿਨ ਨੂੰ ਫੋਰਸ ਲਾ ਕੇ ਕਿਸੇ ਵੀ ਇੱਕ ਪਿੰਡ ਦੀ ਜ਼ਮੀਨ ਤੁਸੀਂ ਪੂਰਾ ਪ੍ਰਚਾਰ ਦਿਓ ਕਿ ਲਓ ਜੀ ਕਬਜ਼ਾ ਲੈ ਲਿਆ, ਕਬਜ਼ਾ ਜਿਵੇਂ ਲਾਈਨ ਆਫ ਐਕਚੁਅਲ ਕੰਟਰੋਲ ਦੇ ਬਾਹਰ ਜਾ ਕੇ ਜਿਵੇਂ ਕਿਸੇ ਦੇਸ਼ ਤੋਂ ਲੈ ਲਿਆ ਹੁੰਦਾ, ਜਿਵੇਂ ਚੀਨ ਤੋਂ ਕੋਈ ਰਕਬਾ ਛੁਡਾ ਲਿਆ ਹੁੰਦਾ ਸਾਈਡ ਤੇ, ਜਾਂ ਇੱਧਰ ਪਾਕਿਸਤਾਨ ਤੋਂ ਛੁਡਾ ਲਿਆ ਹੁੰਦਾ, ਲੋਕਾਂ ਨੂੰ ਤਾਂ ਐ ਕਬਜ਼ੇ ਵਾਂਗ ਲੱਗਦਾ ਜਿਵੇਂ 24 ਸੀਟਾਂ ਜਿਹੜੀਆਂ ਪਾਕਿਸਤਾਨੀ ਕਸ਼ਮੀਰ ਦੇ ਵਿੱਚ ਹੈਗੀਆਂ ਨੇ, 24 ਸੀਟਾਂ ਵੇਕੈਂਟ ਉਹ ਲੈ ਲਈਆਂ ਹੁੰਦੀਆਂ ਨੇ, ਜਿਵੇਂ ਐ ਤਾਂ ਪੇਸ਼ ਕਰਦੀ ਹੈ ਸਰਕਾਰ ਆਪਣੇ ਨਾਗਰਿਕਾਂ ਦੇ ਨਾਲ। ਹਾਲਾਂਕਿ ਇੱਕ ਰੂਟੀਨ ਦੀਆਂ ਗੱਲਾਂ ਹੁੰਦੀਆਂ ਨੇ, ਇਹ ਚੱਲਦੀਆਂ ਰਹਿੰਦੀਆਂ ਨੇ ਉਸ ਸਾਰੇ ਮਾਮਲੇ ਦੇ ਵਿੱਚ। ਹੁਣ ਰੌਲਾ ਕੀ ਹੈ? ਰੌਲਾ ਇਹ ਹੈ, ਕਿਸਾਨਾਂ ਦੀਆਂ ਬਹੁਤ ਸਾਰੀਆਂ ਸ਼ਿਕਾਇਤਾਂ ਨੇ ਜਿਹਨੂੰ ਦੂਰ ਕਰਨਾ ਗਵਰਨਮੈਂਟਾਂ ਦੀ ਉਹ ਜ਼ਿੰਮੇਵਾਰੀ ਹੈ, ਹੋਰ ਕਿਸੇ ਦੀ। ਪਹਿਲੀ ਗੱਲ ਇਹ ਹੈ ਸਭ ਤੋਂ ਬੜੀ ਕਿ ਕਈ ਵਾਰ ਖੇਵਟਾਂ ਦੀ ਵੰਡ ਨਹੀਂ ਹੋਈ ਹੋਈ, ਔਰ ਉਹ ਵੰਡ ਨਹੀਂ ਹੋਈ ਤਾਂ ਉਹਦੇ ਵਿੱਚ ਗੱਲ ਕੀ ਹੁੰਦੀ ਹੈ ਕਿ ਇੱਕ ਇੱਕ ਏਕੜ ਦੇ ਵਿੱਚ ਹੀ ਪੁਰਾਣੇ ਕਦੇ ਚੱਲੇ ਆ ਰਹੇ 50-50 ਬੰਦੇ ਬੈਠੇ ਹੋਏ ਨੇ, ਕਿਸੇ ਦੇ ਇੱਕ ਕਨਾਲ ਲਾਏ, ਕਿਸੇ ਦੇ ਕਿੰਨਾ ਅੱਧਾ, ਕਿਸੇ ਦੇ ਕਿੰਨਾ। ਹੁਣ ਉਹਨਾਂ ਚੋਂ ਬਹੁਤਿਆਂ ਦਾ ਪਤਾ ਵੀ ਨਹੀਂ ਕਿੱਥੇ ਚਲੇ ਗਏ ਨੇ, ਡੈਥ ਹੋ ਗਈ ਹੈ, ਕੌਣ ਹੈ ਉਹਨਾਂ ਦਾ ਉੱਥੇ ਹੈ ਜਾਂ ਨਹੀਂ ਹੈ, ਇਹ ਬਹੁਤ ਬੜਾ ਪੰਗਾ ਹੈ। ਇਸ ਕਰਕੇ ਇਹ ਜਿਹੜੀ ਗੱਲ ਜਦੋਂ ਸਾਡੇ ਚੀਫ ਮਿਨਿਸਟਰ ਕਹਿੰਦੇ ਨੇ ਕਈ ਵਾਰ, ਇੱਕ ਵਾਰ ਪਿੱਛੇ ਵੀ ਕਿਹਾ ਕਿ ਡੀਸੀ ਤੇ ਸਾਰੇ ਤਹਿਸੀਲਦਾਰ ਜਾਣਗੇ ਪਿੰਡਾਂ 'ਚ, ਬੈਠ ਬੈਠ ਕੇ ਸਾਰੀਆਂ ਖੇਵਟਾਂ ਦਾ ਮਾਮਲਾ, ਤਕਸੀਮ ਦਾ ਮਾਮਲਾ, ਜਿਹੜੀ ਵੰਡ ਹੁੰਦੀ ਹੈ ਜ਼ਮੀਨਾਂ ਦੀ, ਇਹ ਕਰਨਗੇ ਬੈਠ ਕੇ, ਇੰਤਕਾਲ ਵੀ ਬੈਠ ਕੇ ਕਰਨਗੇ ਸਾਰੇ ਦੇ ਸਾਰੇ।
ਪਰ ਉਹ ਗਏ ਤਾਂ ਕਿਤੇ ਦੇਖੇ ਨਹੀਂ, ਇਹ ਪੰਗੇ ਲਗਾਤਾਰ ਪਏ ਹੋਏ। ਜਦੋਂ ਇਹ ਨਹੀਂ ਹੁੰਦਾ ਤਾਂ ਗਵਰਨਮੈਂਟ ਕੀ ਕਰਦੀ ਹੈ ਜਾਂ ਨੈਸ਼ਨਲ ਹਾਈਵੇ ਅਥਾਰਟੀ ਕੀ ਕਰਦੀ ਹੈ? ਉਹ ਕਹਿੰਦੇ ਲਓ ਜੀ, ਤਹਿਸੀਲ 'ਚ ਤੁਹਾਡੇ ਪੈਸੇ ਜਮ੍ਹਾਂ ਨੇ, ਰੱਖ ਤੇ, ਜਦ ਤੁਹਾਡਾ ਮਨ ਕਰੂ, ਜਦ ਤੁਹਾਡਾ ਝਗੜਾ ਹੱਲ ਹੋ ਗਿਆ ਉਦੋਂ ਲੈ ਲਿਓ, ਅਸੀਂ ਆਪਣੀ ਜ਼ਮੀਨ ਤੇ ਕਬਜ਼ਾ ਕਰਦੇ ਹਾਂ। ਇਹ ਕਿਹੜਾ ਤਰੀਕਾ? ਉਹਨਾਂ ਦਾ ਝਗੜਾ ਨਿਬੇੜੂਗਾ ਕੌਣ? ਉਹ ਹੋਊਗਾ ਕਿਵੇਂ? ਕਿਸੇ ਗਵਰਨਮੈਂਟ ਲਈ ਇਹ ਕਿੱਡਾ ਕੁ ਵੱਡਾ ਮਾਮਲਾ ਕਿ ਦਿਨ ਬਿਠਾ ਕੇ ਪਿਛਲੇ ਪਿਛੋਕੜ ਦੇ ਵਿੱਚੋਂ 20 ਸਾਲ ਦਾ, 30 ਸਾਲ ਦਾ ਰਿਕਾਰਡ ਲੈ ਕੇ ਕੌਣ ਕੌਣ ਹੈ ਉਸ ਸਾਰੇ ਰਿਕਾਰਡ ਦੇ ਵਿੱਚ, ਕਿਹਦੇ ਨਾਲ ਗਿਰਦਾਵਰੀਆਂ ਨੇ, ਕੌਣ ਕਾਬਜ਼ ਹੈ, ਪਿੰਡਾਂ ਦੇ ਲੋਕਾਂ ਨੂੰ ਪੁੱਛ ਕੇ ਇਹ ਮਾਮਲੇ ਦਾ ਨਿਪਟਾਰਾ ਕਿਹਨੇ ਕਰਨਾ? ਤਹਿਸੀਲਦਾਰ ਕਰਨਗੇ, ਡਿਪਟੀ ਕਮਿਸ਼ਨਰ ਕਰਨਗੇ, ਫਾਈਨੈਂਸ਼ੀਅਲ ਕਮਿਸ਼ਨਰ ਰੈਵਨਿਊ ਕਰੇਗਾ। ਜਦੋਂ ਵੀ ਮਾਮਲੇ ਨੇ ਤੁਹਾਡੇ ਕੋਲ ਤਾਕਤ ਹੈ, ਪੈਸੇ ਇਹ ਤਰੀਕਾ ਉਧਰ ਕਿਉਂ ਨਹੀਂ ਅਪਣਾ ਲੈਂਦੇ? ਇਹ ਗੱਲ। ਦੂਜੀ ਗੱਲ ਜਿਹੜੀ ਕਿਸਾਨਾਂ ਦੀ ਇੱਕ ਪ੍ਰੋਬਲਮ ਵਾਲੀ ਹੈ, ਉਹ ਪ੍ਰੋਬਲਮ ਇਹ ਹੈ ਕਿ ਕਿਸੇ ਦੀ ਜ਼ਮੀਨ ਦੇ ਵਿੱਚ ਦੀ ਚਲਾ ਗਿਆ ਜੀ, ਉਹਦੀ 2 ਕਨਾਲ ਜ਼ਮੀਨ ਇੱਧਰ ਰਹਿ ਗਈ, 4 ਤੁਸੀਂ ਲੈ ਲਈ, 2 ਕਿਧਰੇ ਬਾਕੀ, ਉਹਦਾ ਉਹ ਕੀ ਕਰੂਗਾ, ਕਿਵੇਂ ਕਰੂਗਾ? ਉਹਦੇ ਵੀ ਥੋੜਾ ਜਿਹਾ ਖਿਆਲ ਰੱਖ ਲੈਣਾ ਚਾਹੀਦਾ, ਜਾਂ ਤਾਂ ਨਾਲ ਦੀ ਵੀ ਤੁਸੀਂ ਲੈ ਲਓ, ਕੋਈ ਤਾਂ ਤਰੀਕਾ ਕਰੋ, ਜਾਂ ਉਹਨੂੰ ਚੱਕ ਕੇ ਕਿਤੇ ਲੈਂਡ ਦਾ ਪੱਕਾ ਉਹਦਾ ਬੰਦੋਬਸਤ ਕਰ ਦਿਓ, ਉਹ ਵੀ ਇੱਕ ਤਰੀਕਾ ਹੋ ਸਕਦਾ। ਔਰ ਇੱਕ ਕਿਸਾਨ ਦੀ ਤਾਂ ਮੋਟਰ ਇੱਕ ਪਾਸੇ ਇਕੱਲੀ ਰਹਿ ਗਈ ਤੇ ਬਾਕੀ ਜ਼ਮੀਨ ਇੱਕ ਪਾਸੇ ਰਹਿ ਗਈ ਤੇ ਵਿੱਚ ਦੀ ਤਾਂ ਇਹ ਵਗ ਗਿਆ ਸਾਰੇ ਦਾ ਸਾਰਾ ਸੜਕ ਵਾਲਾ ਕੰਮ, ਉਹ ਆਪਣਾ ਇਲਾਜ ਉਹਨੂੰ ਕਿਵੇਂ ਕਰੂਗਾ? ਔਰ ਇਹਦੇ ਤੋਂ ਵੀ ਇਲਾਵਾ ਇਹ ਕਿਸਾਨਾਂ ਦੇ ਕਹਿਣੇ ਨੇ, ਤੇ ਇੱਕ ਸਭ ਤੋਂ ਬੜਾ ਸਵਾਲ ਹੁਣੇ malerkotla ਵਾਲੇ ਕਿਸਾਨਾਂ ਦਾ ਵੀ ਕੀ ਕਹਿਣਾ ਜਿਹੜੇ ਸਰੌਦ ਵਾਲੇ, ਇਹ ਤਰੀਕਾ ਕਿੱਥੇ ਹੈ ਕਿ ਕਿਸੇ ਨੂੰ ਤੁਸੀਂ 90 ਲੱਖ ਦੇਤਾ ਹੈ ਉਸੇ ਰੋਡ ਦੇ ਮਾਮਲੇ ਦੇ ਵਿੱਚ, ਕਿਸੇ ਨੂੰ ਤੁਸੀਂ 80 ਲੱਖ ਦੇਤਾ, ਕਿਸੇ ਨੂੰ 40 ਦੇ ਰਹੇ ਹੋ, ਕਿਸੇ ਨੂੰ 20 ਦੇ ਰਹੇ ਹੋ, ਕਿਸੇ ਨੂੰ 50 ਦੇ ਰਹੇ ਹੋ। ਇਹਦੇ ਤੇ ਬਹੁਤ ਚਿਰ ਦੀ ਇੱਕ ਗੱਲ ਚੱਲਦੀ ਹੈ ਕਿ ਕਿਉਂ ਨਹੀਂ ਤੁਸੀਂ ਇੱਕ ਰੇਟ ਕੈਬਨਿਟ ਦੇ ਵਿੱਚ ਇੱਕ ਡਿਸਾਈਡ ਕਰ ਲੈਂਦੇ, ਇੱਕ ਮਿਨੀਮਮ ਰੇਟ ਡੀਸੀਆਂ ਦੇ ਸਹਾਰੇ ਛੱਡ ਕੇ ਤੁਸੀਂ ਬੈਠੇ ਹੋ ਉਸ ਮਾਮਲੇ 'ਚ ਕਿ ਜਿਹੜਾ ਡੀਸੀ ਰੇਟ ਹੈ ਜੀ ਉਹ ਹੋਏਗਾ, ਔਰ ਉਹ ਰੇਟ ਇੱਕ ਤੈਅ ਕਰ ਦਿਓ, ਇੱਕ ਬੇਸ ਰੇਟ, ਤੇ ਬੇਸ ਰੇਟ ਦੇ ਮੁਤਾਬਕ ਜਿਹੜਾ ਜ਼ਮੀਨ ਅਕਵਾਇਰ ਕਰਨ ਵਾਲਾ ਕਾਨੂੰਨ ਹੈ 2013 ਦਾ, ਉਹਦੇ ਮੁਤਾਬਕ 4 ਗੁਣਾ ਜਿਹੜਾ ਉਹਦੇ ਨਾਲ ਮਲਟੀਪਲਾਈ ਕਰਕੇ ਤੇ ਨਾਲ ਦੀ ਨਾਲ ਬਾਕੀ ਦੇ ਜਿਹੜੀਆਂ ਉਹਨਾਂ ਦੀ ਸੁਵਿਧਾਵਾਂ ਮਿਲਦੀਆਂ ਨੇ ਉਹ ਦੇ ਦਿਓ ਤੇ ਕਿਸਾਨ ਜ਼ਮੀਨ ਦੇ ਦੇਣਗੇ। ਹਾਲਾਂਕਿ ਉਹ ਅਲੱਗ ਗੱਲ ਹੈ ਕਿ ਅਜੇ ਬਹੁਤ ਬੜਾ ਮਾਮਲਾ ਪਿਆ, ਜ਼ਮੀਨ ਦੇਣੀ ਕਿਉਂ ਜ਼ਰੂਰੀ ਹੈ ਜਾਂ ਕਿਉਂ ਜ਼ਰੂਰੀ ਨਹੀਂ ਹੈ, ਪਰ ਅੱਜ ਦੇ ਜਿਹੜਾ ਝਗੜਾ ਉਹ ਤਾਂ ਇੰਨਾ ਹੀ ਹੈ ਨਾ ਕਿ ਉਹ ਰੇਟ ਸਹੀ ਮੰਗਦੇ ਨੇ, ਪੂਰਾ ਰੇਟ ਮੰਗਦੇ ਨੇ। ਤੁਹਾਨੂੰ ਵੀ ਪਤਾ ਹੈ ਬਿਨਾਂ ਇੱਛਾ ਤੋਂ ਲੈ ਰਹੇ ਹੋ, ਮਾਰਕੀਟ ਰੇਟ ਕੀ ਹੁੰਦਾ ਤੁਹਾਨੂੰ ਵੀ ਪਤਾ ਹੈ, ਡੀਸੀ ਰੇਟ ਕੀ ਹੁੰਦਾ ਤੁਹਾਨੂੰ ਵੀ ਪਤਾ ਕਿ DC rate full market rate ਨੂੰ ਰਿਪਰੈਜ਼ੈਂਟ ਕਰਦਾ ਹੈ। ਕੋਈ ਵੀ ਕਿਤੇ ਵੀ ਸਹੁੰ ਖਾ ਕੇ ਕਹਿ ਸਕਦਾ ਓਪਨਲੀ ਕਿ ਡੀਸੀ ਰੇਟ ਮਾਰਕੀਟ ਰੇਟ ਦੀ ਪ੍ਰਤੀਨਿਧ ਹੁੰਦਾ ਹਮੇਸ਼ਾ ਹੀ। ਜਿੱਦਣ ਉਹ ਹੋਊਗਾ ਤੁਹਾਡਾ ਪ੍ਰਾਪਰਟੀ ਦਾ ਧੰਦਾ ਧੜਾਮ ਕਰਕੇ ਡਿੱਗ ਜਾਊਗਾ, ਉਹ ਜਿਹੜਾ ਕਾਲਾ ਧਨ ਚਿੱਟੇ ਕਰਨ ਵਾਲਾ ਰੂਟ ਹੈ ਜਿਹੜਾ ਆਟੋਮੈਟਿਕਲੀ ਖਤਮ ਹੋ ਜਾਏਗਾ ਜਿੱਦਣ ਇਹ ਪੂਰੀ ਪ੍ਰਾਪਰਟੀ ਦਾ ਪੂਰੇ ਰੇਟ ਤੇ ਰਜਿਸਟਰੀਆਂ ਹੋਣ ਲੱਗ ਗਈਆਂ, ਉਸ ਤਰੀਕੇ ਨਾਲ ਹੋਣ ਲੱਗ ਗਿਆ। ਜੇ ਉਹ ਨਹੀਂ ਠੀਕ ਕਰ ਸਕਦੇ ਤਾਂ ਘੱਟੋ ਘੱਟ ਕਿਸਾਨ ਨੂੰ ਉਸ ਲੈਵਲ ਦੇ ਉੱਤੇ ਨੁਕਸਾਨ ਨਹੀਂ ਪਹੁੰਚਾਉਣਾ ਚਾਹੀਦਾ ਕਿਸੇ ਵੀ ਰੂਪ ਦੇ ਵਿੱਚ। ਤੇ ਇਹ ਤੋਂ ਅਗਲੀ ਗੱਲ ਜਿਹੜੀ ਚੱਲ ਰਹੀ ਹੈ ਉਹ ਚੱਲ ਰਹੀ ਹੈ ਓਵਰਆਲ ਡਿਵੈਲਪਮੈਂਟ।
ਧਮਕਾਉਣ ਦਾ ਤਰੀਕਾ ਹੁੰਦਾ, ਪੰਜਾਬ ਮਾਰਿਆ ਜਾਊਗਾ ਜੀ, ਪੰਜਾਬ ਪਤਾ ਨਹੀਂ ਕੀ ਹੋ ਜਾਏਗਾ। ਉਸੇ ਲਈ ਇੰਡਸਟਰੀ ਤੋਂ ਕਹਿੰਦੇ ਆ, ਜੇ ਕੋਈ ਕਾਲੇ ਪਾਣੀ ਦਾ ਮੋਰਚਾ ਲਾਉਂਦਾ, ਤੁਸੀਂ ਕਹਿੰਦੇ ਹੋ ਇੰਡਸਟਰੀ ਬੰਦ ਕਰਾ ਦੋਗੇ, ਵਿਕਾਸ ਕਿੱਥੇ ਹੋਏਗਾ? ਪੰਜਾਬ ਛੋਟਾ ਜਿਹਾ ਪੰਜਾਬ ਹੈ, 98% ਜ਼ਮੀਨ ਸੇਂਜੂ ਜ਼ਮੀਨ ਹੈ, ਪਾਣੀ ਉਹਦਾ ਮੁੱਕ ਚੱਲਿਆ, ਉਹ ਡਰੇਨ ਹੋ ਗਿਆ ਸਾਰੇ ਕਿਤੇ ਜਾ ਕੇ। ਹੁਣ ਤਾਂ ਫੋਰਸਡ ਮਾਈਗ੍ਰੇਸ਼ਨ ਹੋਣ ਲੱਗੀ, ਲੋਕਾਂ ਦਾ ਜੀ ਲੱਗਣੋਂ ਬੰਦ ਹੋ ਗਿਆ ਪੰਜਾਬ ਦੀ ਧਰਤੀ ਤੇ। ਡਰੱਗ ਜਿਹੜੀ ਉਹ ਲਗਾਤਾਰ ਖਾ ਰਹੀ ਹੈ ਨੌਜਵਾਨਾਂ ਦੇ ਵੱਡੇ ਹਿੱਸੇ ਨੂੰ, ਕਿਸਾਨ ਮਜ਼ਦੂਰ ਖੁਦਕਸ਼ੀ ਕਰ ਰਿਹਾ ਹੈ, ਚਾਰ ਚੁਫੇਰੇ ਇਕਨੋਮਿਕ ਰਸਤਾ ਨਹੀਂ ਕਿਸਾਨੀ ਨੂੰ ਦਿਖਾਈ ਦੇ ਰਿਹਾ ਤੇ ਹੋਰ ਲੋਕਾਂ ਨੂੰ ਦਿਖਾਈ ਦੇ ਰਿਹਾ। ਉਹੇ ਜਿਹੇ ਮਾਮਲੇ 'ਚ ਕੋਈ ਬਾਂਹ ਫੜਨੀ ਹੁੰਦੀ ਹੈ ਉਹਨਾਂ ਲੋਕਾਂ ਦੀ, ਜਾਂ ਉਹੇ ਜਿਹੇ ਮਾਮਲੇ ਦੇ ਵਿੱਚ ਸਗੋਂ ਬੁਲਡੋਜ਼ਰ ਲਿਆਉਣੇ ਹੁੰਦੇ ਨੇ, ਫੋਰਸ ਲਿਆਉਣੀ ਹੁੰਦੀ ਹੈ, ਤੇ ਕਰਨਾ ਕੀ ਹੁੰਦਾ? ਇਹ ਬਹੁਤ ਨਾਜ਼ੁਕ ਸਵਾਲ ਹੈ। ਕਈ ਸੱਜਣ ਉਹ ਵੀ ਜਿਹੜੇ ਚਾਰ ਚੁਫੇਰੇ ਬੈਠੇ ਹੁੰਦੇ ਨੇ, ਉਹ ਕਹਿੰਦੇ ਨੇ ਦੇਖੋ ਜੀ ਹਰਿਆਣੇ 'ਚ ਰੌਲਾ ਨਹੀਂ ਪਿਆ, ਧੁਰ ਤੱਕ ਰੌਲਾ ਨਹੀਂ ਪਿਆ ਕਿਤੇ ਜਾ ਕੇ, ਇਹ ਕੀ ਕਰਦੇ ਹੋ? ਹਾਂ, ਇਹ ਸੜਕਾਂ ਪਤਾ ਕੀ ਕਰਨੀਆਂ ਨੇ? ਸਭ ਤੋਂ ਪਹਿਲਾਂ ਤਾਂ ਬਾਰਡਰ ਦੇ ਮਾਮਲੇ ਤੇ ਕਹਿੰਦੇ ਜੀ ਉੱਥੇ ਸਾਨੂੰ ਕੋਈ ਦਿੱਕਤ ਨਹੀਂ ਆਉਣੀ ਚਾਹੀਦੀ ਤੁਰਨ ਫਿਰਨ। ਤਾਂ ਇੱਕ ਕੰਮ ਕਰ ਲਏ ਪੰਜਾਬ ਗਵਰਨਮੈਂਟ ਆਫ ਇੰਡੀਆ, ਇੰਨਾ ਚਾਹੀ ਕਰ ਸਕਦੀ ਹੈ। 553 ਕਿਲੋਮੀਟਰ ਦਾ ਬਾਰਡਰ ਹੈ ਪੰਜਾਬ ਦਾ, ਆਲੇ ਦੁਆਲੇ ਸ਼ੁਰੂ ਕਰਕੇ ਉਹ ਸਿਰੇ ਤੱਕ ਜਿਹੜੀ ਤਾਰ ਲਾਈ ਹੋਈ ਹੈ, ਤਾਰ ਤੋਂ ਪਾਰ ਦੇ ਕਿਸਾਨ ਨੇ ਜਿਹੜੇ ਵਿਚਾਲੇ ਬਾਰਡਰ ਰੱਖਿਆ ਹੋਇਆ ਤੁਸੀਂ, ਕਿਤੋਂ 5 ਕਿਲੋਮੀਟਰ ਦਾ ਦਾਇਰਾ ਆ ਜਾਂਦਾ, ਕਿਤੋਂ ਕਿੰਨਾ ਦਾਇਰਾ ਆ ਜਾਂਦਾ, ਜਿੱਥੇ ਉਹ ਆਪਣੀਆਂ ਫਸਲਾਂ ਨਹੀਂ ਬੀਜ ਸਕਦੇ। ਇਹ ਲਾਇਆ 2 ਜਾਂ 2.5 ਫੁੱਟ ਤੋਂ ਉੱਚੀ ਫਸਲ ਨਹੀਂ ਉਗਾ ਸਕਦੇ, ਇੱਧਰ ਤੋਂ ਪਹਿਲਾਂ ਮੁੜਨ ਟਿੱਕੀ ਸਿਪਣ ਤੋਂ ਪਹਿਲਾਂ ਵਾਪਸ ਆਉਣਾ ਪਏਗਾ, ਸੂਰਜ ਚੜ੍ਹਨ ਤੋਂ ਬਾਅਦ ਹੀ ਤੁਸੀਂ ਉੱਥੇ ਜਾ ਸਕਦੇ ਹੋ। ਜਿਹਦਾ ਮੁਆਵਜ਼ਾ ਤੁਸੀਂ ਸਾਲਾਂ ਤੋਂ ਨਹੀਂ ਦੇ ਰਹੇ, ਉਹ ਸਾਰੀ ਐਕਵਾਇਰ ਕਰ ਲਓ ਕਿਸਾਨਾਂ ਦੀ। 5 ਕਿਲੋਮੀਟਰ ਦੀ ਬਹੁਤ ਚੌੜੀ ਸੜਕ ਬਣਾ ਦਿਓ, ਬਾਰਡਰੇ ਬਾਰਡਰ ਲੈ ਜਾਓ ਰਾਜਸਥਾਨ ਚ ਗੁਜਰਾਤ ਤੱਕ। ਜੇ ਕੋਈ ਬੋਲ ਗਿਆ ਤਾਂ ਤੁਸੀਂ ਦੱਸਣਾ ਤੇ ਉਹਨਾਂ ਨੂੰ ਕੇਬਲ ਦੇ ਦਿਓ ਉਹ ਸਾਰਾ ਕੁਝ। ਜ਼ਰੂਰੀ ਥੋੜੀ ਆ ਕਿ ਆਹ ਜੀਟੀ ਰੋਡ ਦੇ ਨਾਲ ਜੋੜ ਕੇ ਤੁਸੀਂ ਭਾਰਤਮਾਲਾ ਐ ਬਣਾਉਣੀ ਹੈ। ਭਾਰਤਮਾਲਾ ਬਾਰਡਰ ਦੇ ਨੇੜੇ ਨੇੜੇ ਬਣਾ ਲਓ। ਰਾਜਸਥਾਨ ਗੁਜਰਾਤ ਦੇ ਥਾਰ ਦੇ ਜਿਹੜੇ ਰੇਤ ਨੇ ਉੱਥੇ ਕੋਈ ਨਹੀਂ ਪੁੱਛੇਗਾ ਕਿਉਂਕਿ ਆਬਾਦੀ ਹੈ ਨਹੀਂ, ਬਹੁਤ ਸਾਰਾ ਪਿਆ, ਜਿੰਨਾ ਪੈਸਾ ਦੇ ਦੋਗੇ ਠੀਕ ਹੈ, ਉਹਦੇ ਨਾਲ ਨਾਲ ਜੋੜ ਲਓ ਸਾਰਾ, ਬਲਕਿ ਚਾਰ ਚੁਫੇਰੇ ਜੋੜ ਦਿਓ, ਉਧਰ ਚਾਈਨਾ ਦੀ ਸਰਹੱਦ ਤੋਂ ਲੈ ਜਾਓ, ਇਧਰੋਂ ਲੈ ਜਾਓ, ਕੋਈ ਨਹੀਂ ਕਹੂਗਾ। ਕਿਉਂ ਪੰਜਾਬ ਦਾ ਢਿੱਡ ਪਾੜ ਕੇ ਵਿੱਚੋਂ ਇਸ ਮਾਮਲੇ ਪਾਸੇ ਕੀਤਾ ਜਾ ਰਿਹਾ? ਜਿੰਨੇ ਉਹ ਪ੍ਰੋਜੈਕਟ ਬਣ ਰਹੇ ਨੇ, ਕਿਤੇ ਨਕਸ਼ਾ ਦੇਖ ਕੇ ਦੇਖੋ, ਇਹ ਨੇਚਰ ਦੇ ਉਲਟ ਦਿਸ਼ਾ ਦੇ ਵਿੱਚ ਪ੍ਰੋਜੈਕਟ ਨੇ ਸਾਰੇ। ਜਿਹੜੀ ਧਾਰਾ, ਜਿਹੜੀ ਡਾਇਰੈਕਸ਼ਨ ਦੇ ਵਿੱਚ ਭਾਰਤਮਾਲਾ ਪੰਜਾਬ ਵਿੱਚ ਵਿਚਰ ਰਹੀ ਹੈ, ਇਨ ਫਿਊਚਰ ਜਦੋਂ ਨੇਚਰ ਨਾਰਾਜ਼ ਹੋਊਗੀ ਤਾਂ ਹੜ੍ਹ ਵੀ ਆਉਣਗੇ ਤੇ ਸੋਕੇ ਵੀ ਆਉਣਗੇ ਤੇ ਉਹ ਸਾਰੀਆਂ ਚੀਜ਼ਾਂ ਦਾ ਪੰਜਾਬ ਭੁਗਤ ਭੋਗੀ ਹੋਏਗਾ, ਤੁਹਾਡੇ ਸਾਹਮਣੇ ਹੋਏਗਾ। 20-20 ਫੁੱਟ ਉੱਚੀਆਂ ਸੜਕਾਂ ਨੇ ਉਹ, ਜਿਹਦੇ ਨਾਲ ਡਾਫਾਂ ਲੱਗਣੀਆਂ ਨੇ, ਜਦੋਂ ਕਿਤੇ ਜ਼ਿਆਦਾ ਪਾਣੀ ਆ ਗਿਆ ਡਾਫ ਲੱਗਣੀ ਹੈ, ਡਾਫ ਨਾਲ ਜਿੱਥੇ ਪੁਰਾਣੀਆਂ ਚੀਜ਼ਾਂ ਮਾਰੇ ਜਾਣੇ ਨੇ, ਪੁਰਾਣੇ ਦੇ ਪੁਰਾਣੇ ਜਿਹੜੇ ਉਹਦੇ ਪਰਲੇ ਪਾਸੇ ਦੇ ਕਿਸਾਨ ਹੋਣਗੇ, ਇਧਰਲੇ ਸਾਈਡ ਦੇ ਪਹਾੜੀ ਏਰੀਆ ਸਾਈਡ ਦੇ, ਉਹਨਾਂ ਦਾ ਇਲਾਜ ਕੀ ਹੋਏਗਾ? ਇਹ ਸਭ ਤੋਂ ਬੜੇ ਕੁਐਸਚਨ ਨੇ। ਇੰਨੀ ਉੱਚੀ ਉਹ ਕਿਉਂ ਬਣਾਉਣੀ ਹੈ? ਉਹਦਾ ਕਿਹੜੀ ਇੰਜੀਨੀਅਰਿੰਗ ਹੈ ਇਹ? ਕਿਉਂ ਨਹੀਂ ਲੋਕਾਂ ਨੂੰ ਇਹ ਸੌਖੇ ਤਰੀਕੇ ਨਾਲ ਦੱਸਿਆ ਜਾਂਦਾ ਕਿ ਐਡੇ ਉੱਚੇ ਬਣਨਗੇ, ਇਦੋਂ ਨੀਚੇ ਬਣ ਨਹੀਂ ਸਕਦੇ? ਉਹਦਾ ਕੀ ਵਜ੍ਹਾ ਹੈ? ਵਜ੍ਹਾ ਕੀ ਹੈ? ਕੋਈ ਤਾਂ ਹੋਊਗੀ। ਔਰ ਫਿਰ ਇਹਦੇ ਨਾਲ ਦੀ ਨਾਲ ਇਹ ਵੀ ਹੈ ਕਿ ਜਿਹੜਾ ਇਹ ਸਾਰੇ ਪ੍ਰੋਜੈਕਟ ਇਸ ਲੈਵਲ ਦੇ ਬਣ ਰਹੇ ਨੇ, ਇਹ ਕਿੱਥੇ ਜਾਣਗੇ ਤੇ ਕੀ ਕਰਨ ਜਾਣਾ? ਪੰਜਾਬ ਚੋਂ ਕਿਹੜਾ ਸਮਾਨ ਹੈ ਜਿਹੜਾ ਤੁਸੀਂ ਕਹਿੰਦੇ ਹੋ ਇੱਥੋਂ ਚੱਕ ਕੇ ਉੱਥੇ ਲੈ ਜਾਣਾ, ਕਿਸਾਨ ਨੂੰ ਫਾਇਦਾ ਹੋ ਜਾਊਗਾ? ਕਿਹੜਾ ਕਿਸਾਨ ਹੈ ਜਿਹੜਾ ਆਪਣੀ ਮੰਡੀ 'ਚ ਜਾਣਾ ਦੀ ਵੀ ਪ੍ਰੋਬਲਮ ਆ ਜਾਏਗੀ ਜਿਹਨੂੰ, ਕਿਉਂਕਿ ਤੁਹਾਡੀ ਖੇਤ 'ਚੋਂ ਭਰੀ ਹੋਈ ਟਰਾਲੀ ਥੋੜੀ ਇਸ ਰੂਟ ਤੇ ਚੜ ਜੂਗੀ ਕਿਤੇ ਜਾ ਕੇ। ਕਿਸਾਨ ਦਾ ਸਿੰਪਲ ਚੱਕ ਕੇ ਕੋਈ ਹੋਰ ਜਿਹੜੇ ਸਾਧਨ ਨੇ ਚੱਕ ਕੇ ਉਹ ਥੋੜੀ ਚੜ ਜਾਣਗੇ ਇਹਦੇ ਤੇ। ਉਹਦੇ ਤੇ ਪ੍ਰੋਹਿਬਿਸ਼ਨ ਹੋਣੀ ਹੈ, ਉਹਦੇ ਤੇ ਇੱਕ ਖਾਸ ਸਪੀਡ ਵਾਲੀ ਚੀਜ਼ ਇੱਕ ਖਾਸ ਜਗ੍ਹਾ ਤੋਂ ਚੜ੍ਹਨੀ ਹੈ, ਖਾਸ ਜਗ੍ਹਾ ਤੇ ਉਤਰਨੀ ਹੈ। ਔਰ ਉਹ ਸਾਰੇ ਮਾਮਲੇ ਕਿਸਾਨਾਂ ਦੀ ਫਸਲ ਖਰੀਦਣ ਤੋਂ ਬਾਅਦ ਜਿਹੜਾ ਅੱਗੇ ਵਪਾਰਕ ਤਬਕਾ ਆਏਗਾ, ਇਹ ਉਹਦੇ ਲਈ ਨੇ। 24-24 ਟਾਇਰੇ, 20-20 ਟਾਇਰੇ ਟਰੱਕ ਜਿਹੜੇ ਨੇ, ਉਹ ਕਿਸਾਨ ਦੀ ਫਸਲ ਚੱਕਣ ਲਈ ਨਹੀਂ ਹੈ, ਇਹ ਕਾਰਪੋਰੇਟ ਮਾਡਲ ਦੀ ਡਿਵੈਲਪਮੈਂਟ ਦੇ ਵਾਸਤੇ ਨੇ। ਔਰ ਦੂਜਾ ਇਹ ਹੈ ਕਿ ਉਸ ਮਾਡਲ ਦਾ ਇੱਕ ਰੂਪ ਹੈ ਜਿਹੜਾ ਕਹਿੰਦਾ ਇੱਕ ਦੇਸ਼ ਇੱਕ ਸੱਭਿਆਚਾਰ, ਇੱਕ ਦੇਸ਼ ਇੱਕ ਚੋਣ, ਇੱਕ ਦੇਸ਼ ਇੱਕ ਬੋਲੀ, ਇੱਕ ਦੇਸ਼ ਇੱਕ ਸਾਰਾ ਕੁਝ ਹੀ ਜਿਹੜਾ ਬਦਲ ਦੇਣਾ ਚਾਹੁੰਦਾ ਉਹ ਸਾਰੇ ਮਾਮਲੇ ਨੂੰ। ਇਹ ਡਾਈਵਰਸ ਕੰਟਰੀ ਹੈ। ਇਹ ਕੌਣ ਕਹਿੰਦਾ ਦੁਨੀਆ ਦੇ ਵਿੱਚ ਇੱਕੋ ਮਾਡਲ ਚੱਲੂਗਾ ਜੀ? ਜੇ ਕੁਦਰਤ ਡਾਈਵਰਸ ਹੈ ਤਾਂ ਵੱਖ-ਵੱਖ ਮਾਡਲ ਕਿਉਂ ਨਹੀਂ ਹੋ ਸਕਦੇ? ਪੰਜਾਬ ਦੇ ਆਪਣੇ ਕਲਚਰ, ਆਪਣੀ ਬੋਲੀ, ਆਪਣੇ ਪਿਛੋਕੜ ਦੇ ਮੁਤਾਬਕ ਅਲੱਗ ਮਾਡਲ ਕਿਉਂ ਨਹੀਂ ਹੋ ਸਕਦਾ? ਪੰਜਾਬ ਦਾ ਫਿਊਚਰ ਜੇਕਰ ਪੰਜਾਬ 'ਚ ਰੁਜ਼ਗਾਰ ਪੈਦਾ ਕਰਨਾ, ਜੇ ਪੰਜਾਬ ਦੀ ਖੇਤੀ ਨੂੰ ਖੜੀ ਕਰਨਾ, ਪੰਜਾਬ ਦਾ ਫਿਊਚਰ ਮਿਡਲ ਈਸਟ ਵਾਲੇ ਪਾਸੇ ਹੈ, ਬਾਰਡਰ ਖੋਲ੍ਹਣ ਵਾਲੇ ਪਾਸੇ ਹੈ, ਸੜਕ ਦੀ ਜਿਹੜੀਆਂ ਸੜਕਾਂ ਬਣਨਗੀਆਂ ਉਧਰ ਨੂੰ ਬਣਾਉਣ ਵਾਲੇ ਪਾਸੇ ਹੈ। ਪੰਜਾਬ ਦਾ ਫਿਊਚਰ 2-2 ਹਜ਼ਾਰ ਕਿਲੋਮੀਟਰ ਇੱਧਰ ਦੱਖਣ ਵੱਲ ਨੂੰ ਲਿਜਾਣ ਵਾਲੇ ਪਾਸੇ ਨਹੀਂ ਹੈ ਪੰਜਾਬ ਦਾ ਫਿਊਚਰ, ਕਿਉਂਕਿ ਕਾਸਟ ਆਫ ਪ੍ਰੋਡਕਸ਼ਨ ਦੇ ਐਂਗਲ ਤੋਂ ਵੀ ਜੇਕਰ ਤੁਸੀਂ ਤੈਅ ਕਰੋ, ਕਾਸਟ ਆਫ ਟਰਾਂਸਪੋਰਟ ਦੇ ਐਂਗਲ ਤੋਂ ਵੀ ਜੇ ਤੁਸੀਂ ਤੈਅ ਕਰੋ, ਪਰ ਯੂਨਿਟ ਦੇ ਲਿਹਾਜ਼ ਦੇ ਨਾਲ ਉਹ ਚੀਜ਼ ਪੁੱਗਣੀ ਨਹੀਂ ਜਿਹੜੀ ਸਭ ਤੋਂ ਮਹਿੰਗੀ ਪੈਂਦੀ ਹੋਊਗੀ ਕਦੇ ਵੀ ਉਸ ਲਈ। ਇਸ ਕਰਕੇ ਇਹਨਾਂ ਚੀਜ਼ਾਂ ਨੂੰ ਦੇਖਣਾ ਬੇਹੱਦ ਜ਼ਰੂਰੀ ਹੈ। ਔਰ ਜਿਹੜਾ ਟਕਰਾਅ ਹੈ ਪੰਜਾਬ 'ਚ, ਇੱਕ ਪੋਲੀਟੀਕਲ ਬੇਚੈਨੀ ਹੈ ਬੇਹੱਦ ਲੋਕਾਂ ਦੇ ਵਿੱਚ। ਇਹ ਬੇਚੈਨੀ ਦਾ ਹੀ ਸਵਾਲ ਹੁੰਦੇ ਨੇ ਜਦੋਂ ਕੋਈ ਬੰਦਾ ਆਪਦੇ ਆਪ ਨੂੰ ਮਾਰਦਾ, ਸੁਸਾਈਡ ਕਰਦਾ ਨਾ, ਸੁਸਾਈਡ ਵੀ ਇੱਕ ਹਿੰਸਾ ਦਾ ਰੂਪ ਹੁੰਦਾ, ਉਹ ਆਪਣੇ ਆਪ ਨੂੰ ਮਾਰ ਲੈਂਦਾ, ਕਿਸੇ ਨੂੰ ਨਹੀਂ ਚਾਹੁੰਦਾ। ਗੈਂਗਸਟਰ ਕਲਚਰ ਉਹਦਾ ਦੂਜਾ ਰੂਪ ਹੈ ਜਾ ਕੇ ਉਹ ਕਹਿੰਦਾ ਵੀ ਚਲੋ ਉਧਰ ਚੱਲਦੇ ਆ ਆਪਾਂ, ਜਿੰਨੀ ਜਿਉਣੀ ਆ ਅਯਾਸ਼ੀ ਦੀ ਜ਼ਿੰਦਗੀ ਜਿਵਾਂਗੇ, ਕੋਈ ਨਹੀਂ ਮਾਰ ਲਾਂਗੇ, ਦਬੱਗੀ ਵੀ ਦਿਖਾਵਾਂਗੇ। ਉਹ ਤੋਂ ਅਗਲੇ ਰਾਹ ਵੀ ਨੇ ਜਿਹੜੇ ਹਸਪਤਾਲਾਂ 'ਚ ਹਾਰਟ ਅਟੈਕ ਨਾਲ ਹੋ ਕੇ ਮਰ ਜਾਣਾ, ਜਾਂ ਮਾਯੂਸੀ 'ਚ ਜਾਂ ਨਿਰਾਸ਼ਤਾ ਦੇ ਆਲਮ ਦੇ ਵਿੱਚ ਦਵਾਈ ਖਾਂਦੇ ਮਰ ਜਾਣਾ, ਇਹ ਵੀ ਆਪਣੇ ਆਪ ਨੂੰ ਤਕਲੀਫ ਦੇਣ ਵਾਲਾ ਹੀ ਕੰਮ ਹੁੰਦਾ, ਉਸ ਪਾਸੇ ਜਾਂਦਾ। ਕਿਉਂਕਿ ਜਦੋਂ ਲੋਕ ਨਿਰਾਸ਼ ਹੁੰਦੇ ਨੇ, ਸੱਤਾ ਬਰੂਟਲ ਹੋ ਜਾਂਦੀ ਹੈ, ਸੱਤਾ ਤੁਹਾਡੀ ਗੱਲ ਨਹੀਂ ਸੁਣਦੀ, ਤਾਂ ਉਸ ਪਾਸੇ ਵੱਲ ਨੂੰ ਚੱਲਿਆ ਜਾਣਾ ਦੂਜੀ ਗੱਲ ਜਿਹੜੀ ਉਧਰ ਨੂੰ ਚੱਲਦੀ। ਇਸ ਕਰਕੇ ਪੰਜਾਬ ਦੀ ਸਰਕਾਰ ਕੱਲੇ ਐਸਐਸਪੀ ਜਾਂ ਡੀਸੀਆਂ ਤੇ ਨਾ ਛੱਡੇ, ਇਹ ਵੱਡੇ ਮਾਮਲੇ ਨੇ। ਭਗਵੰਤ ਮਾਨ ਉਹਨਾਂ ਦੀ ਕੱਲ੍ਹ ਨੂੰ ਕੈਬਨਿਟ ਹੋਣ ਜਾ ਰਹੀ ਹੈ, ਉਸ ਕੈਬਨਿਟ 'ਚ ਡਿਸੀਜਨ ਲੈ ਲਓ, ਕੋਈ ਬੇਸ ਰੇਟ ਤੈਅ ਕਰੋ ਕਿ ਇਦੂੰ ਘੱਟ ਨਹੀਂ ਮਿਲੂਗਾ ਜੀ।
ਤੁਸੀਂ ਢਾਲ ਬਣੋ, ਕਿਉਂਕਿ ਤੁਸੀਂ ਪੰਜਾਬ ਦੇ ਨੁਮਾਇੰਦੇ ਹੋ ਇਸ ਵਾਰ। ਤੁਸੀਂ ਗਵਰਨਮੈਂਟ ਆਫ ਇੰਡੀਆ ਨਾਲ ਨੈਗੋਸ਼ੀਏਸ਼ਨ ਕਰੋ, ਨੈਸ਼ਨਲ ਹਾਈਵੇ ਅਥਾਰਟੀ ਨਾਲ ਨੈਗੋਸ਼ੀਏਸ਼ਨ ਕਰੋ ਬੈਠ ਕੇ ਕਿ ਜਿਹੜੀਆਂ ਉਹਨਾਂ ਦੀਆਂ ਮੰਗਾਂ ਨੇ। ਹਜੇ ਤਾਂ ਪੰਜਾਬ ਦਾ ਕਿਸਾਨ ਇਹ ਕਹਿਣ ਹੀ ਨਹੀਂ ਲੱਗਿਆ ਮੈਂ ਜ਼ਮੀਨ ਨਹੀਂ ਦੇਣੀ, ਉਹ ਤਾਂ ਇਹ ਕਹਿ ਰਿਹਾ ਕਿ ਰੇਟ ਦੇ ਦਿਓ ਪ੍ਰੋਪਰ। ਵੈਸੇ ਤਾਂ ਉਹਨੂੰ ਅਜੇ ਤੱਕ ਇਹ ਵੀ ਨਹੀਂ ਪਤਾ ਲੱਗਿਆ ਕਿ ਰੇਟ ਲੈ ਕੇ ਵੀ ਬਣੂਗਾ ਕੀ, ਇਹਦੇ ਬਦਲੇ ਤੁਹਾਨੂੰ ਕੋਈ ਹੋਰ ਕੰਮ ਆਉਂਦਾ ਕਿ ਤੁਸੀਂ ਉਹ ਕਰ ਲਓਗੇ। ਇਹ ਪੈਸੇ ਖੁਰਦ-ਬੁਰਦ ਹੋ ਜਾਂਦੇ ਨੇ ਜਿਹੜੇ ਕੱਲੀ ਅਮਾਉਂਟ ਹੈ ਜਿਹੜੀ ਉਸ ਲੈਵਲ ਦੀ। ਪਰ ਫਿਰ ਵੀ ਅਜੇ ਤੱਕ ਘੱਟੋ ਘੱਟ ਉਹ ਇਹੀ ਮੰਗਦਾ। ਔਰ ਆਉਣ ਵਾਲੇ ਸਮੇਂ ਦੇ ਵਿੱਚ ਤਾਂ ਡਿਵੈਲਪਮੈਂਟ ਦੇ ਮਾਡਲ ਨੂੰ ਘੋਖਣਾ ਪਏਗਾ। ਡਿਵੈਲਪਮੈਂਟ ਦੇ ਮਾਡਲ ਨੂੰ ਚੈਲੰਜ ਕਰਨ ਵਾਲੀਆਂ ਸਾਡੇ ਕੋਲ ਪੋਲੀਟੀਕਲ ਧਿਰਾਂ ਨਹੀਂ ਹੈ ਹਜੇ, ਹਜੇ ਬਹੁਤ ਸਾਰੇ ਬਾਕੀ ਲੋਕ ਨੇ। ਔਰ ਇੱਕ ਇਹ ਗੱਲ ਵੀ ਪੰਜਾਬ ਦੇ ਲੋਕਾਂ ਨੂੰ ਦੱਸੋ ਕਿ ਜਿਹੜਾ ਐਕਟ ਤੁਹਾਡਾ ਪ੍ਰੋਵਾਈਡ ਕਰਦਾ 2013 ਦਾ, ਕੋਈ ਵੀ ਜ਼ਮੀਨ ਐਕਵਾਇਰ ਕਰਨ ਦੇ ਪ੍ਰੋਜੈਕਟ ਤੋਂ ਪਹਿਲਾਂ ਤਿੰਨ ਗੱਲਾਂ ਹੋਣੀਆਂ ਲਾਜ਼ਮੀ ਨੇ: Environmental assessment, social impact assessment ਤੇ ਉਸੇ ਢੰਗ ਦੇ ਨਾਲ ਜਿਹੜੇ ਇਹ ਸਾਰੇ ਮਾਮਲੇ ਹੁੰਦੇ ਨੇ ਜੇਕਰ। ਔਰ ਇਹਦੇ ਚ ਟਾਈਮ ਬਾਉਂਡ ਕੀ ਇਹ ਨਹੀਂ ਕਰ ਸਕਦੇ ਕਿ ਜਿਹੜੇ ਬੰਦਿਆਂ ਕੋਲ ਜ਼ਮੀਨ ਨਹੀਂ ਹੈ, ਜਦੋਂ ਉਹਨਾਂ ਦੀ ਵੀ ਖਰੀਦੀ ਗਈ, ਜ਼ਮੀਨ ਵਾਲਿਆਂ ਦੀ ਜ਼ਮੀਨ ਖਰੀਦ ਲਈ, ਲੈਂਡਲੈਸ ਲੋਕ ਵੀ ਉਸ ਪਿੰਡ ਦੇ ਵਿੱਚ ਰਹਿੰਦੇ ਨੇ, ਤਾਂ ਜਦੋਂ ਉਹਨਾਂ ਦਾ ਉਜਾੜਾ ਹੋਏਗਾ ਉਹਦਾ ਤੁਹਾਨੂੰ ਪਤਾ ਕਿੱਥੋਂ ਲੱਗੇਗਾ, ਕਿਵੇਂ ਕਰੋ। ਇੱਕ ਪਬਲਿਕ ਹੀਅਰਿੰਗ ਦਾ ਕਨਸੈਪਟ, ਕੋਈ ਪ੍ਰੋਜੈਕਟ ਲੱਗਦਾ ਲੋਕਾਂ ਨੂੰ ਪੁੱਛਣਾ ਪੈਂਦਾ ਉੱਥੇ, ਇਹ ਲਾਅ ਦੇ ਵਿੱਚ ਇਨਬਿਲਟ ਹੈ। ਇਹ ਤਿੰਨੇ ਚੀਜ਼ਾਂ ਤੁਸੀਂ ਕੀਤੀਆਂ ਨੇ? ਜੇ ਤਿੰਨੇ ਚੀਜ਼ਾਂ ਇਹਨਾਂ ਪਿੰਡਾਂ 'ਚ ਕੀਤੀਆਂ ਹੁੰਦੀਆਂ ਸ਼ਾਇਦ ਐਡਾ ਰੌਲਾ ਨਹੀਂ ਸੀ ਪੈਂਦਾ, ਪਹਿਲਾਂ ਹੀ ਇਹ ਚੀਜ਼ਾਂ ਸ਼ਾਇਦ ਹੱਲ ਹੋ ਗਈਆਂ ਹੁੰਦੀਆਂ। ਲਾਅ ਦੀ ਅੱਧੀ ਵਾਇਓਲੇਸ਼ਨ ਕਰਕੇ, ਅਧੂਰਾ ਲਾਗੂ ਕਰਕੇ, ਬਾਈ ਫੋਰਸ ਉਹਨੂੰ ਲਾਗੂ ਕਰਕੇ ਤੁਸੀਂ ਕਿੱਧਰ ਜਾ ਰਹੇ ਹੋ? ਔਰ ਇਹ ਪੁੱਛਣਾ ਲੋਕਾਂ ਦਾ ਰਾਈਟ ਹੈ, ਨਾਗਰਿਕ ਦਾ ਹੱਕ ਹੈ। ਗਵਰਨਮੈਂਟ ਆਫ ਇੰਡੀਆ ਜਵਾਬ ਦੇਵੇ, ਨੈਸ਼ਨਲ ਹਾਈਵੇ ਅਥਾਰਟੀ ਜਵਾਬ ਦੇਵੇ, ਪੰਜਾਬ ਦੀ ਸਰਕਾਰ ਜਵਾਬ ਦੇਵੇ, ਜਾਂ ਡੀਸੀ ਐਸਐਸਪੀ ਜਿਹੜੇ ਲਾਏ ਹੋ ਉਹ ਜਵਾਬ ਦੇਣ। ਲੋਕਾਂ ਨੂੰ ਸਹੀ ਤਰੀਕੇ ਨਾਲ ਦੱਸ ਦਿਓ ਕਿੱਥੇ ਪਬਲਿਕ ਹੀਅਰਿੰਗ ਹੋਈ ਸੀ, ਕਿੱਥੇ ਸੋਸ਼ਲ ਇੰਪੈਕਟ ਅਸੈਸਮੈਂਟ ਹੋਈ ਹੈ, ਜੇ ਉਹ ਹੋਈ ਹੈ ਕਿੱਥੇ ਐਨਵਾਇਰਮੈਂਟਲ ਅਸੈਸਮੈਂਟ ਹੋਈ ਹੈ, ਜਿਹੜੇ ਉਹਦੇ ਖਦਸ਼ੇ ਨੇ ਉਹਨਾਂ ਨੂੰ ਦੂਰ ਤੁਸੀਂ ਕਿਵੇਂ ਕਰਦੇ ਹੋ? ਜੇ ਉਹ ਖਦਸ਼ੇ ਹੈਗੇ ਨੇ, ਨਿਰਮੂਲ ਨਹੀਂ ਹੈ, ਤਾਂ ਉਹਨਾਂ ਦਾ ਪੈਸਾ ਕਿੱਥੇ ਹੈ, ਕਿਹਨੂੰ ਦਿੱਤਾ ਤੁਸੀਂ, ਕਿਹੜੇ ਬੇਜ਼ਮੀਨੇ ਨੂੰ ਦਿੱਤਾ, ਉਸ ਐਨਵਾਇਰਮੈਂਟ ਦੇ ਬਦਲ ਦੇ ਵੱਲੋਂ ਤੁਸੀਂ ਕੀ ਕੀਤਾ, ਕਿੰਨੇ ਬੂਟੇ ਲਾਏ ਨੇ, ਕਿਹੜੀ ਟੈਕਨੋਲੋਜੀ ਉਹੋ ਜਿਹੀ ਲਿਆਂਦੀ ਹੈ ਜਿਹਦੇ ਨਾਲ ਉਹ ਚੀਜ਼ਾਂ ਠੀਕ ਹੋ ਜਾਣ। ਇਹਨਾਂ ਦਾ ਜਵਾਬ ਤੁਹਾਨੂੰ ਵੀ ਦੇਣਾ ਪਏਗਾ। ਸੱਤਾ ਵੀ ਜਵਾਬਦੇਹ ਹੁੰਦੀ ਹੈ ਜੇ ਡੈਮੋਕ੍ਰੇਸੀ ਦੀ ਗੱਲ ਕਰਦੇ ਹੋ। ਔਰ ਇਸ ਕਰਕੇ ਲੋਕਾਂ ਨਾਲ ਨਾਗਰਿਕ ਦੀ ਤਰ੍ਹਾਂ ਪੇਸ਼ ਆਓ, ਲੋਕਾਂ ਨਾਲ ਬਗਾਨਿਆਂ ਦੀ ਤਰ੍ਹਾਂ ਪੇਸ਼ ਨਾ ਆਓ। ਕੱਲੀ ਫੋਰਸ ਨਹੀਂ ਸਭ ਕੁਝ ਹੁੰਦੀ, ਉਹਨਾਂ ਨੂੰ ਕੌਨਫੀਡੈਂਸ ਲਓ, ਉਨੀਆਂ ਮੀਟਿੰਗਾਂ ਕਰੋ। ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇੱਕ ਅਪੀਲ ਜ਼ਰੂਰ ਕਰਨ ਦੀ ਲੋੜ ਹੈ। ਪ੍ਰਧਾਨ ਮੰਤਰੀ ਸਾਹਿਬ ਨੂੰ ਕੋਲ ਟਾਈਮ ਹੀ ਟਾਈਮ ਹੈ ਸਭ ਨੂੰ ਮਿਲਣ ਦਾ।
ਕਿਸੇ ਵੱਡੇ ਬੰਦਿਆਂ ਦੇ ਤਾਂ ਉਹ ਵਿਆਹਾਂ ਤੇ ਵੀ ਦੇਖੇ ਜਾਂਦੇ ਨੇ, ਹਰ ਇੱਕ ਨੂੰ ਗਲਵੱਕੜੀ ਪਾ ਕੇ ਮਿਲਦੇ ਦੇਖੇ ਜਾਂਦੇ ਨੇ। ਔਰ ਬੜੀ ਵਾਰ ਕੋਈ ਚਲੋ ਬਾਕੀ ਜਿੱਤ ਕੇ ਤਮਗੇ ਆ ਗਏ ਜਾਂ ਖੇਡ ਕੇ ਆ ਗਏ, ਉਹਨਾਂ ਨਾਲ ਉਹ ਰੈਫਰੀ ਦੀ ਤਰ੍ਹਾਂ ਵੀ ਗੱਲ ਕਰਦੇ ਨੇ, ਆਪ ਮਾਈਕ ਫੜ ਕੇ ਬਹੁਤ ਲੰਮਾ ਸਮਾਂ ਵੀ ਗੁਜ਼ਾਰਦੇ ਨੇ। ਬਹੁਤ ਚੀਜ਼ਾਂ ਚੰਗੀ ਗੱਲ ਹੈ, ਸਾਰਿਆਂ ਨਾਲ ਇੰਟਰੈਕਟ ਕਰਨਾ ਚੰਗੀ ਗੱਲ, ਪਰ ਇਸ ਦੇਸ਼ ਦੀ ਕਿਸਾਨੀ ਵੀ ਇਸੇ ਦੇਸ਼ ਦੀ ਹੈ। ਉਹਨਾਂ ਦੀ ਮੀਟਿੰਗ ਕਦੇ ਸੱਦੀ ਹੈ ਪ੍ਰਾਈਮ ਮਿਨਿਸਟਰ ਨੇ ਇਹਨਾਂ ਗੱਲਾਂ ਤੇ? ਜਦੋਂ ਕਿਸਾਨ ਕਹਿੰਦਾ ਕਿ ਲੈਂਡ ਐਕੁਜੀਸ਼ਨ ਐਕਟ ਹੂਬਹੂ ਲਾਗੂ ਕਰੋ, ਜਦੋਂ ਉਹ ਇਹ ਕਹਿੰਦਾ ਕਿ ਜੇ ਫਸਲਾਂ ਦੇ ਭਾਅ ਨੇ ਲੀਗਲ ਗਾਰੰਟੀ ਦੇ ਦਿਓ ਨਾਲ, ਜਦੋਂ ਕਹਿੰਦਾ ਕਰਜ਼ਾ ਮਾਫੀ ਦੀ ਗੱਲ ਹੈ, ਜਿਹੜੇ ਉਹਨਾਂ ਦੇ ਮੁੱਦੇ ਨੇ, ਤੇ ਪ੍ਰਾਈਮ ਮਿਨਿਸਟਰ ਕੋਲ 378 ਦਿਨ ਚੱਲੇ ਅੰਦੋਲਨ ਦੇ ਸਮੇਂ ਵੀ 10 ਮਿੰਟ ਚਾਹ ਪੀਣ ਦਾ ਸਮਾਂ ਵੀ ਕਿਸਾਨ ਆਗੂਆਂ ਨਾਲ ਨਹੀਂ ਸੀਗਾ। ਉਹ ਵੀ ਆਪ ਮੁਹਾਰੇ ਗੁਰੂ ਨਾਨਕ ਸਾਹਿਬ ਦੇ 551ਵਾਂ ਜਿਹੜੇ ਉਹਨਾਂ ਦਾ ਪ੍ਰਕਾਸ਼ ਦਿਵਸ ਸੀਗਾ, ਉੱਥੇ ਆ ਕੇ ਐਲਾਨ ਕਰਤਾ 19 ਨਵੰਬਰ ਨੂੰ, ਚਲੋ ਜੀ ਤਿੰਨੇ ਬਿੱਲ ਵਾਪਸ। ਤੁਸੀਂ ਇਹਨਾਂ ਦੇ ਸਾਹਮਣੇ ਕਿਉਂ ਨਹੀਂ, ਮੱਥੇ ਕਿਉਂ ਨਹੀਂ ਲੱਗਣਾ ਚਾਹੁੰਦੇ? ਇਹ ਦੂਜੇ ਦਰਜੇ ਦੇ ਸਿਟੀਜ਼ਨ ਨੇ ਤਾਂ, ਜਾਂ ਇਹਨਾਂ ਨੇ ਤੁਹਾਨੂੰ ਚੈਲੰਜ ਕਰਤਾ, ਤੁਹਾਨੂੰ ਪ੍ਰੋਬਲਮ ਆ ਗਈ ਹੈ ਇਸ ਕਰਕੇ ਕਿ ਤੁਸੀਂ ਚੈਲੰਜ ਕਰਨ ਵਾਲੇ ਕੌਣ ਹੁੰਦੇ ਹੋ, ਮਿੰਨਤ ਤਰਲਾ ਕਰਕੇ ਆਉਣਾ ਸੀ, ਕੋਈ ਤਰੀਕਾ ਤਾਂ ਹੋਊਗਾ। ਇਹ ਦੇਸ਼ ਦੇ ਲੋਕ, ਉਹ ਲੋਕ ਪੁੱਛਣਾ ਚਾਹਣਗੇ, ਇਹ ਬੰਦੇ ਜਿਨ੍ਹਾਂ ਤੇ ਤੁਸੀਂ ਫੈਸਲਾ ਲੈ ਰਹੇ ਹੋ, ਇਹ ਅੱਧੀ ਆਬਾਦੀ ਹੈ ਦੇਸ਼ ਦੀ, 70 ਕਰੋੜ ਆਬਾਦੀ ਹੈ ਇਹ, ਲਗਭਗ 16 ਲੱਖ ਫੈਮਿਲੀ ਹੈ, ਤੇ ਅੱਧੀ ਆਬਾਦੀ ਹੈ ਤੇ ਅੱਧੀ ਆਬਾਦੀ ਉਹ ਹੈ ਜਿਹਨੂੰ ਮੁਫਤ ਦੇ ਦਿੰਦੇ। ਬਾਕੀ ਦੇ ਲੋਕਾਂ ਲਈ ਜੇ ਸਮਾਂ ਹੋਵੇ ਤਾਂ ਬਹੁਤ ਮਾਮਲੇ ਹੱਲ ਹੋ ਜਾਂਦੇ ਨੇ। ਪ੍ਰਧਾਨ ਮੰਤਰੀ ਚੱਜ ਨਾਲ ਹੁਣ ਵੀ ਐਸਕੇਐਮ ਨੇ ਇੱਕ ਸੱਦਾ ਦਿੱਤਾ ਹੋਇਆ, ਲੈਟਰ ਪਏ ਪਏ ਨੇ ਵੀ ਸਾਡੇ ਨਾਲ ਮੀਟਿੰਗ ਕਰ ਲਓ ਕੋਈ। ਅਜੇ ਵੀ ਜਿਹੜਾ ਇੱਕ ਗਰੁੱਪ, ਦੋ ਗਰੁੱਪ ਇੱਥੇ ਬੈਠੇ ਨੇ ਬਾਰਡਰ ਦੇ ਉੱਤੇ, ਜਿਹੜੇ 31 ਅਗਸਤ ਨੂੰ ਵੱਡਾ ਇਕੱਠ ਕਰ ਰਹੇ ਨੇ, ਮੀਟਿੰਗ ਕਿਸੇ ਨਾਲ ਨਹੀਂ ਪ੍ਰਧਾਨ ਮੰਤਰੀ ਕੋਲ ਦੇਣ। ਤਾਂ ਡੈਮੋਕ੍ਰੈਟਿਕਲੀ ਇਲੈਕਟਡ ਰਿਪਰੈਜ਼ੈਂਟੇਟਿਵ ਜਿਹੜੀ ਹੁੰਦੀ ਹੈ, ਜਿਹੜੇ ਲੀਡਰ ਚੁਣੇ ਜਾਂਦੇ ਨੇ, ਉਹ ਕਿਹੜੇ ਸੰਵਿਧਾਨ ਦੀ ਤਰਜਮਾਨੀ ਕਰਦੇ ਨੇ? ਜੇਕਰ ਉਹ ਆਪਣੇ ਸੜਕਾਂ ਤੇ ਰੁਲ ਰਹੇ, ਰੋਜ਼ ਡਾਂਗਾਂ ਖਾ ਰਹੇ, ਥਾਣੇ ਤੇ ਕਚਹਿਰੀਆਂ ਦੇ ਵਿੱਚ ਟਕਰਾਅ ਲਗਾਤਾਰ ਜਿਹੜੇ ਹੋ ਰਹੇ ਨੇ ਦੇਸ਼ ਦੇ ਵਿੱਚ, ਇਹ ਇੱਕੋ ਝਟਕੇ ਵੀ ਹੱਲ ਹੋ ਸਕਦੇ ਨੇ ਜੇ ਪ੍ਰਾਈਮ ਮਿਨਿਸਟਰ ਸਾਹਿਬ ਇੱਕ ਦਿਨ ਇਹਨਾਂ ਲਈ ਕੱਢ ਲੈਣ, ਇਹਨਾਂ ਸਾਰਿਆਂ ਨੂੰ ਬੁਲਾ ਕੇ ਪੁੱਛਣ, ਦੱਸੋ ਭਾਈ ਤੁਹਾਡਾ ਕੀ ਹੈ, ਅਫਸਰਾਂ ਨੂੰ ਵੀ ਬੁਲਾ ਕੇ ਪੁੱਛਣ ਇਹਨਾਂ ਦੇ ਕੀ ਕੀ ਤਰੀਕੇਕਾਰ। ਜੇ ਉਹ ਨਹੀਂ ਕਰਦੇ ਤਾਂ ਮਾਮਲਾ ਹੋਰ ਕਿਤੇ ਚੱਲਦਾ। ਤੁਹਾਡੀ ਯਾਰੀ ਕਾਰਪੋਰੇਟ ਨਾਲ ਹੀ ਰਹਿਣੀ ਹੈ ਜਾਂ ਦੇਸ਼ ਦੇ ਸਧਾਰਨ ਲੋਕਾਂ ਨਾਲ ਵੀ ਰਹਿਣੀ ਹੈ? ਇਹ ਬਹੁਤ ਬੜਾ ਕੁਐਸਚਨ ਮਾਰਕ ਹੈ ਸਾਡੀ ਸੱਤਾ ਤੇ, ਸਾਰੀਆਂ ਪਾਰਟੀਆਂ ਤੇ, ਸਾਰੀਆਂ ਪਾਰਟੀਆਂ ਤੇ ਜਿਹੜੇ ਪਾਰਲੀਮੈਂਟ ਤੇ ਵਿਧਾਨ ਸਭਾ ਦੇ ਮੈਂਬਰ ਨੇ ਉਹਨਾਂ ਤੇ। ਔਰ 2 ਸਤੰਬਰ ਨੂੰ ਹੋ ਰਹੇ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਦੇ ਵਿੱਚ ਪੰਜਾਬ ਦੇ ਨੁਮਾਇੰਦਿਆਂ ਨੂੰ ਵੀ ਇਹ ਸਵਾਲ ਹੋਏਗਾ ਕਿ ਤੁਸੀਂ ਇਹਨਾਂ ਸਵਾਲਾਂ ਨੂੰ ਐਡਰੈਸ ਕਰੋਗੇ, ਇਹਨਾਂ ਤੇ ਕੋਈ ਚਰਚਾ ਹੋਏਗੀ।
ਅਸੈਂਬਲੀ ਦੇ ਵਿੱਚ ਕੋਈ ਟਾਈਮ ਰੱਖਿਆ ਜਾਏਗਾ ਜਿੱਥੇ ਚਰਚਾ ਕੀਤੀ ਜਾ ਸਕੇ, ਜਾਂ ਜ਼ੁਬਾਨੀ ਜਮ੍ਹਾਂ ਖਰਚ ਬਾਹਰ-ਬਾਹਰ ਹੈ, ਸਟੇਜ ਤੇ ਜੋ ਵੀ ਮਰਜ਼ੀ ਕਹਿ ਕੇ ਚਲੇ ਜਾਓ? ਇਹ ਬਹੁਤ ਬੜੇ ਸਵਾਲ ਨੇ। ਇਹਨਾਂ ਨੂੰ ਕੱਲਾ ਮਲੇਰਕੋਟਲੇ ਦੀ ਘਟਨਾ ਕਰਕੇ ਨਾ ਜਾਣੋ। ਕਈ ਵਾਰ ਚੀਜ਼ਾਂ ਟ੍ਰਿਗਰ ਹੋ ਜਾਂਦੀਆਂ ਨੇ ਇੱਕ ਘਟਨਾ ਤੋਂ ਵਾਪਰੀਆਂ ਹੋਈਆਂ ਚੀਜ਼ਾਂ, ਜਿਵੇਂ ਕਹਿੰਦੇ ਨੇ ਲਮਹੋਂ ਨੇ ਖਤਾ ਕੀ ਸਦੀਆਂ ਨੇ ਸਜ਼ਾ ਪਾਈ। ਬਹੁਤ ਛੋਟੀ ਚੀਜ਼ ਤੋਂ ਵਾਪਰਨ ਵਾਲੀ ਜਿਹੜੀ ਬੇਚੈਨੀ ਹੈ, ਉਹ ਬਹੁਤ ਅੱਗੇ ਲੈ ਜਾਂਦੀ ਹੈ। ਇਹਨੂੰ ਸੋਚਣਾ ਵਿਚਾਰਨਾ ਬੇਹੱਦ ਜ਼ਰੂਰੀ ਹੈ। ਤੁਸੀਂ ਦੇਖਦੇ ਰਹੋ ਪੁਲਾਂਘ। ਅੱਜ ਲਈ ਇੰਨਾ ਹੀ, ਬਹੁਤ ਬਹੁਤ ਧੰਨਵਾਦ।